ਸਾਲ ਦੋ ਹਜ਼ਾਰ ਤੇਈ ਵਿੱਚ ਬਾਲੀਵੁੱਡ ਫਿਲਮਾਂ ਨੂੰ ਲੈ ਕੇ ਜ਼ਬਰਦਸਤ ਹੰਗਾਮਾ ਹੋਇਆ। ਜੀ ਹਾਂ, ਇਸ ਲਿਸਟ ਵਿੱਚ ਬਾਲੀਵੁੱਡ ਸਟਾਰ ਸ਼ਾਹਰੁਖ ਖਾਨ ਤੋਂ ਲੈ ਕੇ ਸਾਊਥ ਸਟਾਰ ਪ੍ਰਭਾਸ ਦੀਆਂ ਫਿਲਮਾਂ ਦੇ ਨਾਮ ਸ਼ਾਮਲ ਨੇ, ਜੋ ਇਸ ਸਾਲ ਸਭ ਤੋਂ ਜ਼ਿਆਦਾ ਵਿਵਾਦਤ ਫਿਲਮਾਂ ਰਹੀਆਂ। ਵੈਸੇ ਤਾਂ ਇਹ ਕਹਿਣਾ ਗਲਤ ਨਹੀਂ ਹੋਊਗਾ ਕਿ ਕੋਈ ਨਾ ਕੋਈ ਫਿਲਮ ਜਾਂ ਵੈਬ ਸੀਰੀਜ਼ ਆਪਣੀ ਸਮੱਗਰੀ ਨਾਲ ਜ਼ਰੂਰ ਹਲਚਲ ਪੈਦਾ ਕਰਦੀ ਹੈ ਤੇ ਹਰ ਸਾਲ ਦੀ ਤਰ੍ਹਾਂ ਸਾਲ ਦੋ ਹਜ਼ਾਰ ਤੇਈ 'ਚ ਵੀ ਬਾਲੀਵੁੱਡ ਦੀਆਂ ਕਈ ਫਿਲਮਾਂ ਰਿਲੀਜ਼ ਹੋਈਆਂ, ਜਿਨ੍ਹਾਂ ਨੇ ਪੂਰੇ ਦੇਸ਼ ਵਿੱਚ ਖਲਬਲੀ ਮਚਾ ਦਿੱਤੀ। ਤੇ ਇਸ ਵਿੱਚ ਬਾਲੀਵੁੱਡ ਸੁਪਰਸਟਾਰ ਸ਼ਾਹਰੁਖ ਖਾਨ ਅਤੇ ਸਾਊਥ ਦੇ ਸੁਪਰਸਟਾਰ ਪ੍ਰਭਾਸ ਦੀਆਂ ਫਿਲਮਾਂ ਨੇ ਕਾਫੀ ਹਲਚਲ ਮਚਾਈ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਫਿਲਮ ਪਠਾਨ ਦੀ। ਜੀ ਹਾਂ, ਸ਼ਾਹਰੁਖ ਖਾਨ ਨੇ ਫਿਲਮ ਪਠਾਨ ਨਾਲ ਬਾਲੀਵੁੱਡ ਵਿੱਚ ਵਾਪਸੀ ਕੀਤੀ ਹੈ। ਪਠਾਨ ਨੇ ਬਾਕਸ ਆਫਿਸ ਤੇ ਜ਼ਬਰਦਸਤ ਮੁਨਾਫਾ ਕਮਾ ਕੇ ਇੱਕ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਦਾ ਕਾਰੋਬਾਰ ਕੀਤਾ ਆ। ਪਠਾਨ ਦੇ ਗੀਤ ਬੇਸ਼ਰਮ ਰੰਗ 'ਚ ਦੀਪਿਕਾ ਪਾਦੂਕੋਨ ਦੀ ਬਿਕਨੀ ਦੇ ਰੰਗ ਨੂੰ ਲੈ ਕੇ ਕਾਫੀ ਵਿਵਾਦ ਹੋਇਆ ਸੀ ਤੇ ਇਸ ਫਿਲਮ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋਏ। ਸ਼ਾਹਰੁਖ ਅਤੇ ਦੀਪਿਕਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ ਸਨ। ਫਿਰ ਵੀ ਇਸ ਫਿਲਮ ਨੇ ਇੱਕ ਹਜ਼ਾਰ ਅਠਤਾਲੀ ਕਰੋੜ ਰੁਪਏ ਕਮਾਏ ਸਨ। ਇਸ ਸਾਲ ਦੀ ਅਗਲੀ ਫਿਲਮ ਹੈ ਦੀ ਕੇਰਲਾ ਸਟੋਰੀ। ਇਹਨੇ ਵੀ ਦੇਸ਼ ਵਿੱਚ ਕਾਫੀ ਹੰਗਾਮਾ ਮਚਾਇਆ, ਕਾਫੀ ਚਰਚਾ ਵਿੱਚ ਰਹੀ ਇਹ ਫਿਲਮ। ਫਿਲਮ 'ਚ ਧਰਮ ਪਰਿਵਰਤਨ ਦਾ ਮਾਮਲਾ ਦੇਸ਼ ਭਰ ਵਿੱਚ ਗਰਮਾ ਗਿਆ ਸੀ ਅਤੇ ਫਿਲਮ ਦੇ ਨਿਰਦੇਸ਼ਕ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ। ਇਸ ਦੇ ਬਾਵਜੂਦ ਫਿਲਮ ਬਾਕਸ ਆਫਿਸ ਦੇ ਉੱਤੇ ਕਮਾਈ ਕਰਨ ਤੋਂ ਨਹੀਂ ਰੁਕੀ। ਫਿਲਮ ਨੇ ਤਿੰਨ ਸੌ ਤਿੰਨ ਕਰੋੜ ਸਤਾਨਵੇਂ ਲੱਖ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ। ਕੁੱਲ ਮਿਲਾ ਕੇ ਵਿਵਾਦਾਂ ਦੇ ਬਾਵਜੂਦ ਵੀ ਇਹ ਫਿਲਮ ਹਿੱਟ ਗਈ ਹੈ। ਉਸ ਤੋਂ ਅਗਲੀ ਫਿਲਮ ਦੀ ਗੱਲ ਕਰਾਂਗੇ, ਦੋ ਹਜ਼ਾਰ ਤਿੰਨ ਦੀ ਸਭ ਤੋਂ ਵਿਵਾਦਤ ਫਿਲਮ ਦਾ ਅਵਾਰਡ ਜੇ ਦਿੱਤਾ ਜਾਵੇ ਤਾਂ ਉਹ ਪ੍ਰਭਾਸ ਸਟਾਰਰ ਫਿਲਮ ਆਦਿ ਪੁਰਸ਼ ਹੋਵੇਗੀ। ਛੇ ਸੌ ਕਰੋੜ ਰੁਪਏ ਦੇ ਬਜਟ ਨਾਲ ਬਣੀ ਇਸ ਫਿਲਮ ਨੇ ਭਗਵਾਨ ਰਾਮ ਅਤੇ ਉਹਨਾਂ ਦੇ ਇਤਿਹਾਸ ਬਾਰੇ ਗੱਲ ਕੀਤੀ ਹੈ। ਫਿਲਮ ਨਿਰਦੇਸ਼ਕ ਓਮ ਰਾਊਤ ਨੂੰ ਇਸ ਫਿਲਮ ਲਈ ਦੇਸ਼ 'ਚ ਹੀ ਨਹੀਂ ਸਗੋਂ ਵਿਦੇਸ਼ਾਂ 'ਚ ਵੀ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਆਦਿ ਪੁਰਸ਼ ਵਿੱਚ ਰਾਮ, ਰਾਵਣ ਅਤੇ ਹਨੂਮਾਨ ਦੇ ਲੁੱਕ ਤੋਂ ਲੈ ਕੇ ਵੀ ਐਫ ਐਕਸ ਤੱਕ ਨੇ ਦਰਸ਼ਕਾਂ ਦਾ ਮੂਡ ਬਹੁਤ ਖਰਾਬ ਕਰ ਦਿੱਤਾ। ਇਸ ਦੇ ਬਾਵਜੂਦ ਵੀ ਇਸ ਫਿਲਮ ਨੇ ਤਿੰਨ ਸੌ ਤਰਵੰਜਾ ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ। ਹਾਲਾਂਕਿ ਫਿਲਮ ਦੇ ਉੱਪਰ ਜ਼ਿਆਦਾ ਪੈਸਾ ਲੱਗਿਆ, ਉਸ ਤਰੀਕੇ ਨਾਲ ਇਹਨੂੰ ਕਮਾਈ ਨਹੀਂ ਕਿਹਾ ਜਾ ਸਕਦਾ, ਸਗੋਂ ਫਿਲਮ ਇਹ ਘਾਟੇ ਦੇ ਵਿੱਚ ਹੀ ਰਹੀ ਹੈ। ਇਸੇ ਤਰ੍ਹਾਂ ਹੀ ਓ ਐਮ ਜੀ ਟੂ ਨੇ ਵੀ ਬਾਕਸ ਆਫਿਸ 'ਤੇ ਵਿਵਾਦਾਂ ਦੇ ਬਾਵਜੂਦ ਕਾਫੀ ਕਮਾਈ ਕੀਤੀ ਹੈ। ਇਸ ਫਿਲਮ ਵਿੱਚ ਅਕਸ਼ੇ ਕੁਮਾਰ, ਪੰਕਜ ਤ੍ਰਿਪਾਠੀ ਅਤੇ ਯਾਮੀ ਗੌਤਮ ਵਰਗੇ ਅਦਾਕਾਰਾਂ ਨੇ ਕੰਮ ਕੀਤਾ ਆ। ਭਗਵਾਨ ਉੱਤੇ ਆਧਾਰਿਤ ਇਸ ਫਿਲਮ ਦੇ ਵਿੱਚ ਸੈਕਸ ਐਜੂਕੇਸ਼ਨ ਦੀ ਚਰਚਾ ਹੋਣ 'ਤੇ ਹੰਗਾਮਾ ਹੋ ਗਿਆ ਸੀ। ਖੈਰ, ਫਿਲਮ ਨੂੰ ਸੂਝਵਾਨ ਦਰਸ਼ਕਾਂ ਦਾ ਬਹੁਤ ਪਿਆਰ ਮਿਲਿਆ। ਇਸ ਫਿਲਮ ਨੇ ਬਾਕਸ ਆਫਿਸ ਉੱਤੇ ਦੋ ਸੌ ਵੀਹ ਕਰੋੜ ਤੋਂ ਦੀ ਜ਼ਿਆਦਾ ਕਮਾਈ ਕੀਤੀ ਆ। ਹਾਲਾਂਕਿ ਬੇਸ਼ੱਕ ਇਹ ਵਿਵਾਦਾਂ ਵਿੱਚ ਰਹੀ ਆ, ਪਰ ਇਸ ਨੇ ਦੋ ਸੌ ਵੀਹ ਕਰੋੜ ਤੋਂ ਜ਼ਿਆਦਾ ਦੀ ਕਮਾਈ ਕਰਕੇ ਵੀ ਕੁਛ ਨਾ ਕੁਛ ਖੱਟਿਆ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਇਹਨਾਂ ਦਿਨਾਂ ਵਿੱਚ ਲਗਾਤਾਰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੀ ਹੋਈ ਫਿਲਮ ਐਨੀਮਲ ਦੀ, ਜੋ ਬਾਕਸ ਆਫਿਸ ਦੇ ਉੱਤੇ ਉਸ ਦੀ ਗੂੰਜ ਹਾਲੇ ਵੀ ਜਾਰੀ ਹੈ। ਫਿਲਮ ਨੇ ਵੀਹ ਦਿਨਾਂ ਵਿੱਚ ਸਾਢੇ ਅੱਠ ਸੌ ਕਰੋੜ ਰੁਪਏ ਤੋਂ ਜ਼ਿਆਦਾ ਦਾ ਕਾਰੋਬਾਰ ਕਰ ਲਿਆ ਆ। ਐਨੀਮਲ ਦੀ ਰਿਲੀਜ਼ ਤੋਂ ਪਹਿਲਾਂ ਕੋਈ ਵਿਰੋਧ ਨਹੀਂ ਹੋਇਆ ਸੀ, ਪਰ ਇਸ ਦੇ ਰਿਲੀਜ਼ ਹੋਣ ਦੇ ਬਾਅਦ ਇਹ ਸਾਹਮਣੇ ਆਇਆ ਕਿ ਇਹ ਫਿਲਮ ਔਰਤਾਂ ਨੂੰ ਮਰਦਾਂ ਲਈ ਮਹਿਜ ਖੁਸ਼ੀ ਦੀ ਵਸਤੂ ਸਮਝਦੀ ਹੈ। ਫਿਲਮ 'ਚ ਰਸ਼ਮਿਕਾ ਮੰਡਾਨਾ, ਤ੍ਰਿਪਤੀ ਡਿਮਰੀ ਅਤੇ ਐਨੀਮਲ ਦੇ ਖਲਨਾਇਕ ਬੌਬੀ ਦਿਓਲ ਦੀਆਂ ਤਿੰਨ ਔਨ ਸਕਰੀਨ ਪਤਨੀਆਂ ਨਾਲ ਸ਼ੂਟ ਕੀਤੇ ਗਏ ਸੀਨ ਔਰਤਾਂ ਦੇ ਅਕਸ ਨੂੰ ਨੁਕਸਾਨ ਪਹੁੰਚਾਉਂਦੇ ਨੇ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਰਣਬੀਰ ਕਪੂਰ ਅਤੇ ਫਿਲਮ ਦੇ ਨਿਰਦੇਸ਼ਕ ਸੰਦੀਪ ਰੈੱਡੀ 'ਚ ਜ਼ਬਰਦਸਤ ਜੰਗ ਛਿੜ ਗਈ ਆ। ਫਿਰ ਵੀ ਫਿਲਮ ਨੇ ਬਾਕਸ ਆਫਿਸ ਉੱਤੇ ਅੱਠ ਸੌ ਪੰਜਾਹ ਕਰੋੜ ਦੀ ਕਮਾਈ ਕੀਤੀ ਆ ਤੇ ਇਹ ਬਾਕੀ ਫਿਲਮਾਂ ਨਾਲੋਂ ਅੱਗੇ ਲੰਘ ਰਹੀ ਆ। ਤਾਂ ਦੋ ਹਜ਼ਾਰ ਤੇਈ ਜਿੱਥੇ ਇਹ ਫਿਲਮਾਂ ਵਿਵਾਦਾਂ ਵਿੱਚ ਰਹੀਆਂ, ਉੱਥੇ ਹੀ ਇਸ ਸਾਲ ਨੇ ਕਈ ਸਿਤਾਰਿਆਂ ਦੀ ਕਿਸਮਤ ਨੂੰ ਬਦਲ ਦਿੱਤਾ। ਇੱਕ ਨੂੰ ਤਾਂ ਬੱਤੀ ਫਿਲਮਾਂ ਤੋਂ ਬਾਅਦ ਹਿੱਟ ਫਿਲਮ ਮਿਲੀ ਹੈ। ਇਸ ਲਿਸਟ ਵਿੱਚ ਪਹਿਲਾ ਨਾਮ ਕਿੰਗ ਆਫ ਰੋਮਾਂਸ ਯਾਨੀ ਕਿ ਸ਼ਾਹਰੁਖ ਖਾਨ ਦਾ ਹੈ ਤੇ ਅਦਾਕਾਰ ਦੋ ਹਜ਼ਾਰ ਅਠਾਰਾਂ ਤੋਂ ਵੱਡੇ ਪਰਦੇ ਤੋਂ ਦੂਰ ਸਨ, ਪਰ ਇਸ ਸਾਲ ਅਦਾਕਾਰ ਨੇ ਬੈਕ ਟੂ ਬੈਕ ਦੋ ਫਿਲਮਾਂ ਸੁਪਰਹਿੱਟ ਦਿੱਤੀਆਂ ਨੇ ਤੇ ਦੋਵਾਂ ਫਿਲਮਾਂ ਨੇ ਬਾਕਸ ਆਫਿਸ ਉੱਤੇ ਹਜ਼ਾਰ ਹਜ਼ਾਰ ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ। ਇਸ ਸਾਲ ਰਿਲੀਜ਼ ਹੋਈ ਸ਼ਾਹਰੁਖ ਦੀ ਪਹਿਲੀ ਫਿਲਮ ਪਠਾਨ ਸੀ, ਜਿਸ ਤੋਂ ਬਾਅਦ ਰਿਲੀਜ਼ ਹੋਈ ਕਿੰਗ ਖਾਨ ਦੀ ਜਵਾਨ ਸੀ। ਤੀਜੀ ਫਿਲਮ ਡੰਕੀ ਵੀ ਰਿਲੀਜ਼ ਹੋ ਚੁੱਕੀ ਹੈ ਤੇ ਹੁਣ ਲਗਾਤਾਰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੀ ਹੋਈ ਆ। ਹੁਣ ਦੇਖਣਾ ਇਹ ਆ ਕਿ ਡੰਕੀ ਫਿਲਮ ਵੀ ਸ਼ਾਹਰੁਖ ਖਾਨ ਦੀਆਂ ਹਿੱਟ ਫਿਲਮਾਂ ਦੀ ਲਿਸਟ ਵਿੱਚ ਸ਼ਾਮਲ ਹੋਵੇਗੀ ਜਾਂ ਨਹੀਂ। ਤੇ ਜੀ ਇਸ ਤੋਂ ਬਾਅਦ ਗੱਲ ਕਰਾਂਗੇ ਅਗਲੇ ਅਦਾਕਾਰ ਸਨੀ ਦਿਓਲ ਦੇ ਬਾਰੇ ਵਿੱਚ। ਜੀ ਹਾਂ, ਸਨੀ ਦਿਓਲ ਲਈ ਇਹ ਸਾਲ ਕਾਫੀ ਖਾਸ ਰਿਹਾ, ਕਿਉਂਕਿ ਦੋ ਹਜ਼ਾਰ ਇੱਕ ਵਿੱਚ ਰਿਲੀਜ਼ ਹੋਈ ਸਨੀ ਦਿਓਲ ਦੀ ਫਿਲਮ ਇੰਡੀਅਨ ਤੋਂ ਬਾਅਦ ਇਸ ਸਾਲ ਰਿਲੀਜ਼ ਹੋਈ ਗਦਰ ਟੂ ਹਿੱਟ ਰਹੀ ਹੈ। ਇਸ ਫਿਲਮ ਨੇ ਬਾਕਸ ਆਫਿਸ ਉੱਤੇ ਪੰਜ ਸੌ ਪੰਜਾਹ ਕਰੋੜ ਦੀ ਕਮਾਈ ਕੀਤੀ ਹੈ ਤੇ ਇਹ ਹਿੱਟ ਫਿਲਮ ਅਦਾਕਾਰ ਨੂੰ ਰਿਲੀਜ਼ ਹੋਈਆਂ ਬੱਤੀ ਫਿਲਮਾਂ ਤੋਂ ਬਾਅਦ ਮਿਲੀ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਸਨੀ ਦਿਓਲ ਦੇ ਦੂਸਰੇ ਭਰਾ ਬੌਬੀ ਦਿਓਲ ਦੀ। ਜੀ ਹਾਂ, ਦਿਓਲ ਪਰਿਵਾਰ ਦਾ ਇਹ ਨਾਮ ਬੌਬੀ ਦਿਓਲ ਵੀ ਜੋ ਆ ਕਾਫੀ ਸਮੇਂ ਤੋਂ ਫਿਲਮ ਇੰਡਸਟਰੀ ਦੇ ਵਿੱਚ ਹੈ ਔਰ ਅਦਾਕਾਰ ਨੇ ਪਿਛਲੇ ਅਠਾਈ ਸਾਲਾਂ ਵਿੱਚ ਬਹੁਤ ਘੱਟ ਫਿਲਮਾਂ ਹੀ ਹਿੱਟ ਦਿੱਤੀਆਂ ਨੇ, ਪਰ ਇੱਕ ਦਸੰਬਰ ਨੂੰ ਰਿਲੀਜ਼ ਹੋਈ ਅਦਾਕਾਰ ਦੀ ਫਿਲਮ ਐਨੀਮਲ ਨੇ ਪੂਰੀ ਦੁਨੀਆ ਵਿੱਚ ਬੌਬੀ ਨੂੰ ਪ੍ਰਸਿੱਧ ਕਰ ਦਿੱਤਾ ਹੈ। ਦਿਲਚਸਪ ਗੱਲ ਇਹ ਵੀ ਹੈ ਕਿ ਫਿਲਮ ਵਿੱਚ ਅਦਾਕਾਰ ਦਾ ਕੋਈ ਵੀ ਡਾਇਲੌਗ ਨਹੀਂ ਹੈ, ਇਸ ਤੋਂ ਇਲਾਵਾ ਸੀਨ ਵੀ ਜ਼ਿਆਦਾ ਨਹੀਂ, ਬਸ ਦੋ ਤਿੰਨ ਹੀ ਨੇ, ਤਾਂ ਫਿਰ ਵੀ ਬੌਬੀ ਦਿਓਲ ਜਿਹੜਾ ਛਾ ਗਿਆ ਆ ਔਰ ਧਰਮਿੰਦਰ ਨੇ ਵੀ ਆਪਣੇ ਬੇਟੇ ਦੇ ਜੋ ਆ ਇਸ ਤਰੀਕੇ ਕਾਮਯਾਬੀ ਦੇ ਉੱਤੇ ਖੁਸ਼ੀ ਜ਼ਾਹਿਰ ਕੀਤੀ ਹੈ। ਕਹਿ ਸਕਦੇ ਹਾਂ ਕਿ ਦਿਓਲ ਖਾਨਦਾਨ ਦੇ ਲਈ ਇਸ ਸਾਲ ਜਿਹੜਾ ਆ ਉਹ ਬਹੁਤ ਵਧੀਆ ਰਿਹਾ ਤੇ ਇਸ ਸੂਚੀ ਵਿੱਚ ਇੱਕ ਅਖੀਰਲਾ ਨਾਮ ਹੈਗਾ ਆ ਅਦਾਕਾਰ ਆਯੁਸ਼ਮਾਨ ਖੁਰਾਨਾ ਦਾ। ਆਯੁਸ਼ਮਾਨ ਖੁਰਾਨਾ ਨੇ ਵੀ ਲਗਾਤਾਰ ਚਾਰ ਫਲੌਪ ਫਿਲਮਾਂ ਦਿੱਤੀਆਂ ਸਨ, ਪਰ ਸਾਲ ਦੋ ਹਜ਼ਾਰ ਤੇਈ ਨੇ ਉਹਨਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਇਸ ਸਾਲ ਉਹਨਾਂ ਦੀ ਫਿਲਮ ਡ੍ਰੀਮ ਗਰਲ ਟੂ, ਜੋ ਕਿ ਕਈ ਬਲਾਕਬਸਟਰ ਫਿਲਮਾਂ ਦੇ ਵਿਚਕਾਰ ਰਿਲੀਜ਼ ਹੋਈ ਸੀ, ਉਸ ਨੇ ਅਦਾਕਾਰ ਦੀ ਫਲਾਪ ਲਿਸਟ ਨੂੰ ਤੋੜ ਦਿੱਤਾ ਆ। ਇਸ ਫਿਲਮ ਨੇ ਬਾਕਸ ਆਫਿਸ ਦੇ ਉੱਤੇ ਇੱਕ ਸੌ ਚਾਰ ਕਰੋੜ ਨੌਂ ਲੱਖ ਰੁਪਏ ਦੀ ਕਮਾਈ ਕੀਤੀ ਹੈ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਸ ਸਾਲ ਜਿੱਥੇ ਕੁਝ ਫਿਲਮਾਂ ਵਿਵਾਦਾਂ 'ਚ ਰਹੀਆਂ, ਉੱਥੇ ਨਾਲ ਹੀ ਬਹੁਤ ਸਾਰੇ ਅਦਾਕਾਰਾਂ ਦੇ ਲਈ ਇਹ ਸਾਲ ਦੋ ਹਜ਼ਾਰ ਤੇਈ ਬਹੁਤ ਵਧੀਆ ਰਿਹਾ, ਖਾਸ ਤੌਰ 'ਤੇ ਸ਼ਾਹਰੁਖ ਖਾਨ, ਸੰਨੀ ਦਿਓਲ, ਆਯੁਸ਼ਮਾਨ ਖੁਰਾਨਾ ਦੇ ਵਾਸਤੇ ਔਰ ਬੌਬੀ ਦਿਓਲ ਵਾਸਤੇ, ਜਿਨ੍ਹਾਂ ਨੂੰ ਲੰਬਾ ਸਮਾਂ ਹੋ ਗਿਆ ਸੀਗਾ ਕਿ ਕੋਈ ਹਿੱਟ ਨਹੀਂ ਸੀ ਦਿੱਤੀ। ਔਰ ਸਭ ਤੋਂ ਜ਼ਿਆਦਾ ਲੰਬਾ ਸਮਾਂ ਤਾਂ ਸਨੀ ਦਿਓਲ ਦਾ ਹੋਇਆ ਸੀ, ਜਿਸ ਨੇ ਬਹੁਤ ਲੰਬੇ ਅਰਸੇ ਬਾਅਦ ਕੋਈ ਹਿੱਟ ਫਿਲਮ ਦਿੱਤੀ ਹੈ। ਸੋ ਇਹਨਾਂ ਫਿਲਮਾਂ ਦੀ ਜਾਣਕਾਰੀ ਦੇ ਨਾਲ ਹੀ ਅਸੀਂ ਦੋ ਹਜ਼ਾਰ ਤੇਈ ਨੂੰ ਵੀ ਅਲਵਿਦਾ ਕਹਿੰਦੇ ਹਾਂ। ਹੁਣ ਦੋ ਹਜ਼ਾਰ ਚੌਵੀ ਦੀਆਂ ਨਵੀਆਂ ਫਿਲਮਾਂ ਦੀ ਉਡੀਕ ਰਹੇਗੀ।